ਪੰਨੂ ਸਾਹਿਬ ਬੋਲਦਿਆ ਕਿ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ ਸਾਡੇ ਕਿਸੇ ਐਮਐਲ ਨਾਲ ਫੋਟੋ ਵਿਖਾ ਦਿਓ ਸਾਡੇ ਕਿਸੇ ਬੰਦੇ ਦੀ ਸ਼ਮੂਲੀਅਤ ਵਿਖਾ ਦਿਓ ਪੰਨੂ ਸਾਹਿਬ ਥੋੜਾ ਐਨਐਨਆ ਫਰੀਦਕੋਟ ਤੋਂ ਗੁਰਦੇਵ ਸਿੰਘ ਸੇਖੋਂ ਉਹਦਾ ਡਰਾਈਵਰ ਆ ਸੰਨੀ ਜਿਹੜਾ 300 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਤੇ ਗੁਰਦੇਵ ਸਿੰਘ ਸੇਖੋਂ ਉਹਦੇ ਮੰਨਦੇ ਆ ਕਿ ਹਾਂ ਇਹ ਮੇਰਾ ਡਰਾਈਵਰ ਆ ਦੱਸੋ ਇਸ ਭੂਮਿਕਾ ਦੀ ਤੁਸੀਂ ਜਾਂਚ ਕਿਉਂ ਨਾ ਕਰੀ ਇਹਦੀ ਗੱਲ ਤੁਸੀਂ ਕਿਉਂ ਨਾ ਕਰੀ ਨੂ ਸਾਹਿਬ 29 ਤਰੀਕ ਨੂੰ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਤੇ 28 ਤਰੀਕ ਨੂੰ ਥੋਡੀਏ ਪੋਸਟ ਸੀ ਕਿ ਸਿੱਧੂ ਮੂਸੇ ਵਾਲੇ ਦੀ ਸਕਿਉਰਿਟੀ ਬਾਫ ਲਈ ਜਾਂਦੀ ਹੈ ਜਾਂ ਘਟਾਈ ਜਾਂਦੀ ਹੈ 29 ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਐਡਾ ਵੱਡਾ ਪੰਜਾਬ ਦਾ ਨਾਮਵਰ ਨੌਜਵਾਨ ਜਿਹਨੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਨਾਂ ਨੂੰ ਰੋਸ਼ਨ ਕੀਤਾ ਥੋਡੀ ਸਕਿਉਰਿਟੀ ਲੀਕ ਕਰਨ ਕਿਉਂ ਨੌਜਵਾਨ ਦਾ ਕਤਲ ਹੋਇਆ ਥੋਡੇ ਤੇ ਕਾਰਵਾਈ ਬੰਨਣੀ ਚਾਹੀਦੀ ਸੀ ਕਿਉਂ ਨਹੀਂ ਹੋਈ ਥੋਡੀ ਉਹਦੇ ਚ ਕੀ ਮਿਲੀ ਭੁਗਤਾ ਥੋਡੀ ਜਾਂਚ ਕਿਉਂ ਨਹੀਂ ਹੋਈ ਖੋਟਾ ਐਮਐਲਏ ਜਗਤੋਤੋਂ ਤੋਂ ਮੋਲਕ ਸਿੰਘ ਉਹਦਾ ਇੱਕ ਡਰਾਈਵਰ ਹੈ ਗੁਰਪ੍ਰੀਤ ਸਿੰਘ ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਦੋਸ਼ ਆ ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਤੀ ਖੋਟਾ ਸਰਪੰਚ ਚਿੱਟੇ ਸਮੇਤ ਫੜਿਆ ਗਿਆ ਖੋਟਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੋਧ ਚਲਾਉਂਦਾ ਸ਼ਰਟ ਪਾ ਕੇ ਉਹ ਬੰਦਾ ਭੁੱਕੀ ਲਿਆਉਂਦਾ ਰਾਜਸਥਾਨ ਤੋਂ ਫੜਿਆ ਗਿਆ ਉਹਦੇ ਤੇ ਕੀ ਕਾਰਵਾਈ ਕੀਤੀ ਆ ਉਰੇ ਤਾਂ ਖੁੱਡੀ ਜਮਾਨ ਕਿਉਂ ਨਹੀਂ ਖੁੱਲੀ ਜਿਹਦੇ ਚੋਂ ਨੇ ਮੁਜੀਠੀਏ ਦਾ ਨਾਮ ਲਿਆ ਜਿਹਦੇ ਚੋਂ ਨੇ ਰਿਪੋਰਟ ਚ ਜਗਜੀਤ ਜਿਹੜਾ ਚਾਹਲਾ ਬਿੱਟੂ ਔਲਖਾ ਪਤਾ ਨਹੀਂ ਕਿਹਦੇ ਕਿਹਦੇ ਨਾਮ ਦਰਜ ਕੀਤੇ ਜੇ ਤੁਹਾਡੇ ਚ ਜੁਰਤ ਆ ਤੇ 175 ਬੰਦਿਆਂ ਦੀ ਲਿਸਟ ਜਾਰੀ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਰਮੱਛ ਨੇ ਜਿਹੜੇ 60 ਹਜ਼ਾਰ ਕਰੋੜ ਰੁਪਏ ਦਾ ਡਰੱਗ ਰੈਕਡ ਚਲਾ ਰਹੇ ਨੇ ਪਰ ਤੁਹਾਡੇ 'ਚ ਦਮ ਨਹੀਂ ਹੈ ਕਿਉਂਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਪੀੜਤ ਲੋਕਾਂ ਨੂੰ ਨਸ਼ਾ ਕਰਨ ਵਾਲੇ ਲੋਕਾਂ ਨੂੰ ਫੜ-ਫੜ ਜੇਲ੍ਹਾਂ 'ਚ ਤੁੰਨਿਆ ਜੇਲ੍ਹਾਂ ਭਰੀਆਂ ਪਈਆਂ ਤੇ ਇਹਦੇ ਨਾਂ ਤੇ ਤੁਸੀਂ ਹਰਾਸਤੀ ਕਤਲ ਕਰਨਿਆ ਨਰਿੰਦਰਦੀਪ ਸਿੰਘ ਵਰਗੇ ਨੌਜਵਾਨਾਂ ਦੇ ਪੁਲਸ ਹਰਾਸਚ 'ਚ ਕਤਲ ਕੀਤੇ ਨੌਜਵਾਨ ਨਰੇਂਦਰ ਦੀਪ ਸਿੰਘ ਨੂੰ ਇਨਸਾਫ ਦਿਵਾਉਣ ਪਹੁੰਚੇ ਇਨਸਾਫ ਪਸੰਦ ਲੋਕੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਾਂਗੇ ਵਾਹਿਗੁਰਜੀਕਾ ਖਾਲਸਾ ਵਾਹਿਗੁਰਜੀਕੀ ਫਤਿਹ 23 ਤਰੀਕ ਦੀ ਘਟਨਾ ਅੱਜ 5 ਜੂਨ ਆ ਹੁਣ ਤੱਕ ਕੋਈ ਵੀ ਦੋਸ਼ੀ ਫੜ ਕੇ ਜੇਲ ਨਹੀਂ ਦਿੱਤਾ ਗਿਆ ਕਤਲ ਦਾ ਪਰਚਾ ਦਰਜ ਨਹੀਂ ਕੀਤਾ ਗਿਆ ਔਰ ਪਰਿਵਾਰ ਦੀਆਂ ਰਹਿੰਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਔਰ ਇਥੋਂ ਨਾਲ ਹੀ ਪੁੱਛੋ ਤੋਂ ਭਗਵੰਤ ਮਾਨ ਸਾਹਿਬ ਆ ਕੇ ਮੁੜ ਗਏ ਮੁੱਖ ਮੰਤਰੀ ਨੇ ਜਿਹੜੇ ਗੱਲ-ਗੱਲ ਤੇ ਕਿਸਾਨ ਜਥੇਬੰਦੀਆਂ ਦੇ ਖਿਲਾਫ ਟਵੀਟ ਕਰਦੇ ਆ ਜਿਹੜੇ ਵਿਰੋਧੀ ਧਿਰ ਦੇ ਖਿਲਾਫ ਫੇਸਬੁੱਕ ਤੇ ਪੋਸਟਾਂ ਪਾਉਂਦੇ ਆ ਉਹਨਾਂ ਤੋਂ ਇੱਕ ਪੋਸਟ ਤੱਕ ਨਹੀਂ ਸਰੀ ਉਹ ਇਹੀ ਕਹਿ ਦੇਣਾ ਕਿ ਬਹੁਤ ਮਾੜਾ ਹੋਇਆ ਜਾਂ ਕਾਰਵਾਈ ਕਰਾਂਗੇ ਜਾਂ ਦੋਸ਼ੀਆਂ ਨੂੰ ਸਜ਼ਾਵਾ ਦੇਵਾਂਗੇ ਤੁਸੀਂ ਦੇਖ ਲਓ ਚੈੱਕ ਕਰਕੇ ਉਹਨਾਂ ਦੇ ਅਕਾਊਂਟ ਤੇ ਇੱਕ ਵੀ ਪੋਸਟ ਨਹੀਂ ਹੈ ਕੱਲ ਪਰਸੋਂ ਇਨਾਂ ਦਾ মিডিਆ ਸਲਾਹਕਾਰ ਬਲਤੇਜ ਸਿੰਘ ਪੰਨੂ ਉਹ ਇੱਥੇ ਬਖਤੌਰ ਸਿੰਘ ਪਿੰਡ ਆਇਆ ਔਰ ਬਖਤੌਰ ਸਿੰਘ ਪਿੰਡ ਜਿੱਥੇ ਨਸ਼ੇ ਦੇ ਸਮਗਲਰਾਂ ਨੇ ਸਾਬਕਾ ਫੌਜੀ ਸੂਬੇਦਾਰ ਜਿਹੜੇ ਰਿਟਾਇਰ ਨੇ ਉਹਨਾਂ ਦੀਆਂ ਤਸਕਰਾਂ ਨੇ ਲੱਤਾਂ ਬਾਹਾਂ ਤੋੜਤੀਆਂ ਉਸ ਮਾਮਲੇ ਤੇ ਐਸਐਚਓ ਨੂੰ ਲਾਈਨ ਹਾਜ਼ਰ ਕਰਕੇ ਆਪਣੇ ਆਪ ਨੂੰ ਬਹੁਤ ਵੱਡੇ ਚੈਂਪੀਅਨ ਸਮਝਦੇ ਆ ਉਹਦੀਆਂ ਪੋਸਟਾਂ ਜਿਹੜੀਆਂ ਕਮਾਈਆਂ ਜਾ ਰਹੀਆਂ ਨੇ ਪੰਨੂ ਸਾਹਿਬ ਬੋਲਦੇ ਆ ਇਹ ਸਾਡੀ ਨਸ਼ੇ ਦੇ ਵਿੱਚ ਕੋਈ ਸ਼ਮੂਲੀਅਤ ਨਹੀਂ ਹੈ ਸਾਡੇ ਕਿਸੇ ਐਮਐਲਏ ਨਾਲ ਫੋਟੋ ਵਿਖਾ ਦਿਓ ਸਾਡੇ ਕਿਸੇ ਬੰਦੇ ਦੀ ਸ਼ਮੂਲੀਅਤ ਵਿਖਾ ਦਿਓ ਪੰਨੂ ਸਾਹਿਬ ਤੁਹਾਡਾ ਐਮਐਲਏ ਆ ਫਰੀਦਕੋਟ ਤੋਂ ਗੁਰਦੇਵ ਸਿੰਘ ਸੇਖੋਂ ਉਹਦਾ ਡਰਾਈਵਰ ਆ ਸੰਨੀ ਜਿਹੜਾ 300 ਗ੍ਰਾਮ ਚਿੱਟੇ ਨਾਲ ਫੜਿਆ ਗਿਆ ਤੇ ਗੁਰਦੇਵ ਸਿੰਘ ਸੇਖੋਂ ਖੁਦੇ ਮੰਨਦਿਆ ਕਿ ਹਾਂ ਇਹ ਮੇਰਾ ਡਰਾਈਵਰ ਆ ਦੱਸੋ ਇਸ ਭੂਮਿਕਾ ਦੀ ਤੁਸੀਂ ਜਾਂਚ ਕਿਉਂ ਨਾ ਕਰੀ ਇਹਦੀ ਗੱਲ ਤੁਸੀਂ ਕਿਉਂ ਨਾ ਕਰੀ ਥੋਡਾ ਐਮਐਲਏ ਜਗਤੋ ਤੋਂ ਮੋਲਕ ਸਿੰਘ ਉਹਦਾ ਇੱਕ ਡਰਾਈਵਰ ਹੈ ਗੁਰਪ੍ਰੀਤ ਸਿੰਘ ਜਿਹਦੇ ਤੇ ਚਿੱਟੇ ਦੀ ਤਸਕਰੀ ਦੇ ਦੋਸ਼ ਆ ਤੁਸੀਂ ਉਹਦੀ ਇਨਕੁਆਇਰੀ ਨਹੀਂ ਹੋਣ ਦਿੱਤੀ ਉਹਦੀ ਤੁਸੀਂ ਜਾਂਚ ਆ ਉਹ ਟਾਲਤੀ ਤੇ ਉਹਦੀ ਬਦਲੀ ਹੋਰ ਪਾਸੇ ਕਰਵਾਤੀ ਥੋਡਾ ਸਰਪੰਚ ਚਿੱਟੇ ਸਮੇਤ ਫੜਿਆ ਗਿਆ ਥੋਡਾ ਜਿਹੜਾ ਬੰਦਾ ਸਰਪੰਚ ਨਸ਼ੇ ਦੇ ਖਿਲਾਫ ਯੁੱਧ ਨਸ਼ਿਆਂ ਵਿਰੁੱਧ ਚਲਾਉਂਦਾ ਸ਼ਰਟ ਪਾ ਕੇ ਉਹੋ ਬੰਦਾ ਭੁੱਕੀ ਲਿਆਉਂਦਾ ਰਾਜਸਥਾਨ ਤੋਂ ਫੜਿਆ ਗਿਆ ਉਹਦੇ ਤੇ ਕੀ ਕਾਰਵਾਈ ਕੀਤੀ ਆ ਉਰੇ ਤਾਂ ਤੁਹਾਡੀ ਜਵਾਨ ਕਿਉਂ ਨਹੀਂ ਖੁੱਲੀ ਪੰਨੂ ਸਾਹਿਬ 29 ਤਰੀਕ ਨੂੰ ਸਿੱਧੂ ਮੂਸੇ ਵਾਲੇ ਦਾ ਕਤਲ ਹੁੰਦਾ ਤੇ 28 ਤਰੀਕ ਨੂੰ ਤੁਹਾਡੀ ਇਹ ਪੋਸਟ ਸੀ ਕਿ ਸਿੱਧੂ ਮੂਸੇ ਵਾਲੇ ਦੀ ਸਕਿਉਰਿਟੀ ਵਾਪਸ ਲਈ ਜਾਂਦੀ ਹੈ ਜਾਂ ਘਟਾਈ ਜਾਂਦੀ ਹੈ 29 ਤਰੀਕ ਨੂੰ ਉਹਦਾ ਕਤਲ ਹੋ ਜਾਂਦਾ ਐਡਾ ਵੱਡਾ ਪੰਜਾਬ ਦਾ ਨਾਮਵਰ ਨੌਜਵਾਨ ਜਿਹਨੇ ਦੁਨੀਆ ਪੱਧਰ ਤੇ ਪੰਜਾਬੀਆਂ ਦੇ ਨਾਂ ਨੂੰ ਰੌਸ਼ਨ ਕੀਤਾ ਤੁਹਾਡੀ ਸਕਿਉਰਿਟੀ ਲੀਕ ਕਰਨ ਕਿਉਂ ਨੌਜਵਾਨ ਦਾ ਕਤਲ ਹੋਇਆ ਤੁਹਾਡੇ ਤੇ ਕਾਰਵਾਈ ਬੰਨਣੀ ਚਾਹੀਦੀ ਸੀ ਕਿਉਂ ਨਹੀਂ ਹੋਈ ਥੋਡੀ ਉਹਦੇ ਚ ਕੀ ਮਿਲੀ ਭੁਗਤਾ ਥੋਡੀ ਜਾਂਚ ਕਿਉਂ ਨਹੀਂ ਹੋਈ ਔਰ ਇਹਦਾ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦਾ ਇਹਦੀ ਅਸਲੀਅਤ ਇਹ ਆ ਕਿ ਜਿੱਦਾਂ ਡੈਡਲਾਈਨ ਦਿੱਤੀ ਕਹਿੰਦੇ 31 ਤਰੀਕ ਨੂੰ ਨਸ਼ਾ ਖਤਮ ਤੇ 31 ਤਰੀਕ ਨੂੰ ਹੀ ਤੁਹਾਡੇ ਜੈਤੋ ਹਲਕੇ ਦਾ ਪਿੰਡ ਗਲਾਗੜ ਰੋੜੀਖਪੂਰਾ 22 ਸਾਲਾਂ ਦਾ ਨੌਜਵਾਨ ਚਿੱਟੇ ਦੀ ਓਡੋਜ ਦੇ ਨਾਲ ਮਰ ਗਿਆ ਜਿਹਦੇ ਤਿੰਨ ਧੀਆਂ 30 ਤਰੀਕ ਨੂੰ ਦੀਨੇ ਪਿੰਡ ਦਾ ਨੌਜਵਾਨ ਜਿਹਦੇ ਹੱਥ 'ਚ ਸਰਿੰਜ ਰਹਿ ਗਈ ਉਹ ਮਰ ਗਿਆ ਔਰ ਉਸ ਤੋਂ ਬਾਅਦ ਬਖਤੌਰ ਸਿੰਘ ਪਿੰਡ ਦੇ ਬੱਚਾ ਕੇ ਤਸਕਰ ਉਸ ਫੌਜੀ ਦੀਆਂ ਲੱਤਾਂ ਤੋੜ ਗਏ ਉਸ ਤੋਂ ਬਾਅਦ ਲਗਾਤਾਰ ਪੰਜਾਬ 'ਚ ਇਹ ਘਟਨਾਵਾਂ ਨੇ ਕਿ ਨਸ਼ੇ ਦੇ ਸਮਗਲਰ ਆ ਜਿਹੜੇ ਦੰਦਨਾਉਂਦੇ ਫਿਰਦੇ ਆ ਲੋਕਾਂ ਦੀਆਂ ਲੱਤਾਂ ਬਾਹਾਂ ਤੋੜਦੇ ਫਿਰਦੇ ਆ ਲੋਕਾਂ ਦੇ ਕਤਲ ਕਰਦੇ ਫਿਰਦੇ ਆ ਤੁਸੀਂ ਸਿਰਫ ਤੇ ਸਿਰਫ ਇਸ਼ਤਿਹਾਰबाजी ਕਰਕੇ ਲੋਕ ਇਕੱਠੇ ਕਰਕੇ ਪਾਰਟੀ ਦੀ ਮਹਿੰਮਤ ਚਲਾ ਜਿਹੜੇ ਸਿਆਸੀ ਫਾਇਦਾ ਖਟਨਾ ਚਾਹੁੰਦੇ ਹੋ ਔਰ ਜੇ ਤੁਸੀਂ ਕਾਰਵਾਈ ਕਰਨੀ ਆ ਤੇ ਡੀਜੀਪੀ ਪੰਜਾਬ ਦਾ ਮੈਂ ਨਹੀਂ ਕਹਿੰਦਾ ਪੰਜਾਬ ਦਾ ਇੰਟੈਲੀਜੈਂਸ ਵਿੰਗ ਦਾ ਡੀਜੀਪੀ ਆ ਸ਼ਸ਼ੀ ਕਾਂਤ ਜਿਹੜਾ ਜ਼ਿਲ੍ਹਾ ਦਾ ਵੀ ਡੀਜੀਪੀ ਰਿਹਾ 2008 ਦੇ ਵਿੱਚ ਉਹਨੇ ਰਿਪੋਰਟ ਆ ਜਿਹੜੀ ਪੰਜਾਬ ਸਰਕਾਰ ਦੀ ਹੋਮ ਮਿਨਿਸਟਰੀ ਨੂੰ ਦਿੱਤੀ ਆ ਕਿ 175 ਬੰਦੇ ਆ ਜਿਹਦੇ ਵਿੱਚ ਆਲਾ ਅਧਿਕਾਰੀ ਪੁਲਿਸ ਦੇ ਆ ਆਲਾ ਅਧਿਕਾਰੀ ਫੌਜ ਦੇ ਆ ਜਿਹਦੇ ਚ ਉਹਨੇ ਮੁਜੀਠੀਏ ਦਾ ਨਾਮ ਲਿਆ ਜਿਹਦੇ ਚ ਉਹਨੇ ਰਿਪੋਰਟ ਚ ਜਗਜੀਤ ਜਿਹੜਾ ਚਾਹਲਾ ਬਿੱਟੂ ਔਲਖਾ ਪਤਾ ਨਹੀਂ ਕਿਹਦੇ ਕਿਹਦੇ ਨਾਮ ਦਰਜ ਕੀਤੇ ਜੇ ਤੁਹਾਡੇ ਚ ਜੁਰਤ ਆ 175 ਬੰਦਿਆਂ ਦੀ ਲਿਸਟ ਜਾਰੀ ਕਰੋ ਉਹਨਾਂ ਬੰਦਿਆਂ ਤੇ ਕਾਰਵਾਈ ਕਰੋ ਜਿਹੜੇ ਮਗਰਮੱਛ ਨੇ ਜਿਹੜੇ 60000 ਕਰੋੜ ਰੁਪਏ ਦਾ ਡਰੱਗ ਰੈਕਟ ਚਲਾ ਰਹੇ ਨੇ ਪਰ ਤੁਹਾਡੇ ਚ ਦਮ ਨਹੀਂ ਹੈ ਕਿਉਂਕਿ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਦੇ ਨਾਂ ਤੇ ਪੀੜਤ ਲੋਕਾਂ ਨੂੰ ਨਸ਼ਾ ਕਰਨ ਵਾਲੇ ਲੋਕਾਂ ਨੂੰ ਫੜ-ਫੜ ਜੇਲ੍ਹਾਂ ਚ ਤੁੰਨਿਆ ਜੇਲ੍ਹਾਂ ਭਰੀਆਂ ਪਈਆਂ ਤੇ ਇਹਦੇ ਨਾਂ ਤੇ ਤੁਸੀਂ ਹਰਾਸਤੀ ਕਤਲ ਕਰਨਿਆ ਨਰਿੰਦਰਦੀਪ ਸਿੰਘ ਵਰਗੇ ਨੌਜਵਾਨਾਂ ਦੇ ਇਸ ਕਰਕੇ ਇਹਨਾਂ ਤੋਂ ਇਨਸਾਫ ਦੀ ਝਾਕ ਨਾ ਕਰਿਓ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਣਾ ਜਿੰਨਾ ਚਿਰ ਦੇ ਖਿਲਾਫ ਲੋਕ ਲਹਿਰ ਨਹੀਂ ਮੰਦੀ ਤੇ ਜਿਹੜਾ ਇਹ ਪੰਨੂ ਆ ਜਿਹੜਾ ਕਿਤੇ ਨਸ਼ੇ ਖਿਲਾਫ ਕਾਲਾ ਹਫਤਾ ਚਲਾਉਣ ਦੀ ਗੱਲ ਕਰਦਾ ਸੀ ਅੱਜ ਨਸ਼ਿਆਂ ਵਾਲੇ ਮਾਮਲੇ ਤੇ ਸਿਰਫ ਪ੍ਰੈਸ ਕਾਨਫਰੰਸ ਕਰਕੇ ਕਹਿੰਦਾ ਕਿ ਪੰਜਾਬ ਚੋਂ ਨਸ਼ਾ ਖਤਮ ਹੋ ਗਿਆ ਇਸ ਕਰਕੇ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਆ ਝਾੜੂ ਵਾਲੇ ਇਕੱਲੇ ਇਸ਼ਤਿਹਾਰਬਾਜ਼ੀ ਕਰਦੇ ਆ ਲੋਕਾਂ ਦੇ ਦਮ ਤੇ ਇਹ ਮਹੱਮਾ ਜਿਹੜੀ ਬਣ ਸਕਦੀ ਹੈ ਨਸ਼ਾ ਰੋਕਿਆ ਜਾ ਸਕਦਾ ਤੁਸੀਂ ਮੈਨੂੰ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ